ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਤਲਵੰਡੀ ਨਪਾਲਾਂ, ਇਹ ਪਿੰਡ ਮਖੂ ਦੇ ਨੇੜੇ ਹੈ, ਤਹਿਸੀਲ ਜੀਰਾ ਤੇ ਜ਼ਿਲ੍ਹਾ ਫਿਰੋਜ਼ਪੁਰ ਹੈ। ਹਾਈਵੇ ਦੇ ਉੱਤੇ ਹੀ ਇਹ ਪਿੰਡ ਰਹਿ ਜਾਂਦਾ, ਥੋੜਾ ਸਾਈਡ ਤੇ ਆਟਵਾਂ ਬਾਈ ਦਾ ਫਾਰਮ, ਜਿੱਥੇ ਵੀਡੀਓ ਬਣਾ ਰਹੇ ਹਾਂ। ਦੱਸੋ, ਬਹੁਤ ਵੀਡੀਓ ਬਣਾਈਆਂ ਕਿਉਂਕਿ ਭਰਾ ਵਪਾਰ ਦਾ ਕੰਮ ਵੀ ਕਰਦਾ ਹੈ। ਉਹਨਾਂ ਵੀਡੀਓ 'ਚ ਵੀ ਦੱਸਿਆ ਸੀ ਵੀ ਕਿਸੇ ਟਾਈਮ ਬਾਈ ਦਾ ਖੁਦ ਦਾ ਇੱਕ ਫਾਰਮ ਤੇ ਨਾਲ ਵੈਟਰਨਰੀ ਪ੍ਰੈਕਟਿਸ ਵੀ ਸੀ। ਅੱਜ ਦੋ ਗਾਵਾਂ, ਦੋ ਵਹਿੜਾਂ ਦਿਖਾਉਣੀਆਂ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਓ। ਦੋਨੇ ਹੀ ਫਾਰਮ ਦੀ ਬਰੀਡ ਹੈ। ਇਹ ਵਹਿੜ ਤਾਂ ਰੱਸਾ ਫੜੇ ਤੋਂ ਬਾਈ ਕਹਿੰਦਾ ਵੀ ਤੁਰ ਪੈਂਦੀ ਹੈ ਤੇ ਦੂਜੀ ਤਾਂ ਹੋ ਸਕਦਾ ਅਸੀਂ ਤੁਹਾਨੂੰ ਖੁੱਲੀ ਛੱਡ ਦਿਆਂਗੇ, ਜਦੋਂ ਤੁਰੂਗੀ ਤੇ ਤੁਸੀਂ ਇਹਦਾ ਢਾਂਚਾ ਦੇਖ ਲਓਗੇ। ਰੱਸਾ ਫੜ ਕੇ ਹਜੇ ਤੋਰਨਾ ਕੁਝ ਦਿਨ ਲਊਗੀ। ਸੋ ਦੋਨੇ ਗੱਭਣ ਵਹਿੜਾਂ ਤੁਹਾਨੂੰ ਦਿਖਾਉਣ ਲੱਗਾ, ਲਾਸਟ ਤੱਕ ਵੀਡੀਓ ਦੇਖਿਓ। ਆਓ ਬਾਈ ਤੋਂ ਜਾਣਕਾਰੀ ਲਈਏ ਆਪਾਂ। ਇਹ ਗਾਂ ਬਾਅਦ ਚ ਦਿਖਾ ਦਿਆਂਗੇ ਕਿਉਂਕਿ ਇਹਨੂੰ ਖੁੱਲਾ ਛੱਡ ਦੇਣਾ ਅਸੀਂ, ਤੇ ਪਹਿਲਾਂ ਆਪਾਂ ਦੂਜੀ ਜਿਹੜੀ ਗਾਂ ਤੁਹਾਨੂੰ ਦਿਖਾ ਦਿੰਦੇ ਆ। ਸਤਨਾਮ ਬਾਈ, ਇਹਨੂੰ ਤਾਂ ਬਾਅਦ ਚ ਆਪਾਂ ਖੁੱਲੀ ਛੱਡ ਦਿਆਂਗੇ। ਜਿਹੜੀ ਇੱਧਰ ਬਾਈ ਕੋਲ ਵਾਈਟ ਰੰਗ ਦੀ ਵਹਿੜ, ਕਿੰਨਵਾਂ ਸੂਆ ਬਾਈ?
ਇਹ ਜਗਜੀਤ ਵੀਰੇ ਪਲੂਣੀਆਂ, ਦੋਵੇਂ ਪਲੂਣਾ, ਦੋ ਦੋ ਦੰਦ ਆ ਦੋਵੇਂ।
ਦੋਨੇ ਕਨਫਰਮ ਆ ਦੰਦਾਂ ਦੇ ਵਿੱਚ ਬਾਈ?
ਹਾਂਜੀ,
ਠੀਕ ਹੈ। ਜਿਹੜੀ ਪਹਿਲੇ ਨੰਬਰ ਤੇ ਇੱਧਰਲੇ ਪਾਸੇ ਕਿੰਨੇ ਕੁ ਦਿਨ ਲੈ ਸਕਦੀ ਹੈ?
ਇਹਨਾਂ ਦੋਵਾਂ ਦੇ 10-10 ਦਿਨ ਰਹਿੰਦੇ ਜੀ।
ਰੇਟ ਇਹਨਾਂ ਦੇ ਕੀ ਰਹਿਣਗੇ?
ਰੇਟ ਵੀਰੇ ਫੋਨ ਤੇ ਕਰ ਲਾਂਗੇ, ਰੇਟ ਥੋੜੇ ਉੱਚੇ ਆ।
ਆਪਾਂ ਇਹ ਦੰਦ ਦਿਖਾ ਦਈਏ ਪਹਿਲਾਂ ਬਾਈ।
ਹਾਂ, ਦਿਖਾ ਦਿੰਦੇ।
ਸੋ ਦੋਸਤੋ, ਪਹਿਲਾਂ ਦੰਦ ਕਨਫਰਮ ਕਰ ਦਿੰਦੇ ਆ। ਦੋ ਦੰਦ ਬਾਈ ਜੀ ਦੱਸਦੇ ਆ, ਪਹਿਲਾ ਸੂਆ ਸੂਗੀ, ਕਾਫੀ ਚੰਗਾ ਢਾਂਚਾ, ਵਜਨ ਫੁੱਲ ਹੈ।
ਛੱਡ ਦੇ ਰੱਸਾ, ਛੱਡ ਦੇਣਾ ਭਾਊ,
ਸੋ ਪਹਿਲਾਂ ਦੰਦ ਕਨਫਰਮ, ਦੋ ਦੰਦ। ਠੀਕ ਹੈ ਬਾਈ, ਓਕੇ, ਤੋਰ ਦਈਏ ਬਾਈ। ਬਹੁਤ ਸੋਹਣੀ ਵਹਿੜ ਆ ਦੋਸਤੋ, ਤੇ ਇਹ ਦੋ ਦੰਦ ਆ ਮੂੰਹ ਦੇ ਵਿੱਚੋਂ। ਦੰਦ ਤੁਹਾਨੂੰ ਵੀਡੀਓ 'ਚ ਹੀ ਕਨਫਰਮ ਕਰਤੇ ਆ। ਇੰਨੇ ਕੁ ਥਾਂ ਤੇ ਤੋਰਾਂਗੇ ਬਾਈ।
ਆ ਬਾਹਰ ਕੱਢ ਲੈਣ ਤੋਂ।
ਰੇਟ ਦੋਸਤੋ ਬਾਈ ਤੋਂ ਫੋਨ ਤੇ ਕਨਫਰਮ ਕਰ ਲਿਓ ਵੀ ਕੀ ਡਿਮਾਂਡ ਇਹਨਾਂ ਦੀ ਰਹੂਗੀ, ਪਰ ਚੰਗੇ ਢਾਂਚੇ ਦੀ, ਚੰਗੇ ਦੁੱਧ ਵਾਲੀ ਇਹ ਵਹਿੜ, ਪਹਿਲਾ ਸੂਆ ਸੂਣਾ ਹੈ, ਕਨਫਰਮ ਦੋ ਦੰਦ ਹੈ, ਬਾਡੀ weight ਪੂਰਾ ਹੈ, ਹਵਾਨਾ ਤੁਹਾਡੇ ਸਾਹਮਣੇ। ਹਜੇ 10 ਦਿਨ ਬਾਕੀ ਹੈ, ਹਜੇ ਇਹ ਕੱਚੀ ਹੈ 10 ਦਿਨਾਂ ਦੀ। ਵਾਈਟ ਰੰਗ ਦੀ ਵਹਿੜ ਹੈ। ਥੋੜਾ ਵੀਡੀਓ ਦਾ ਅਚਾਨਕ ਹੀ ਸਬੱਬ ਬਣਿਆ, ਉਹਦੇ ਕਰਕੇ ਨਵਾਤੀ। ਚਮਕ ਤੁਹਾਨੂੰ ਵਿੱਚੋਂ ਵਿੱਚੋਂ ਦਿਸਦੀ ਹੋਣੀ ਹੈ, ਬਾਕੀ ਜਿਹੜਾ ਗਿੱਲਾ ਪਿੰਡਾ ਦਿਸਦਾ, ਚਮੜੀ ਦਿਸਦੀ ਹੈ ਉਹ ਕਿਉਂਕਿ ਵਾਈਟ ਰੰਗ 'ਚ ਗੁਲਾਬੀ ਚਮੜੀ ਹੁੰਦੀ ਹੈ। ਸੋ ਢਾਂਚਾ ਫੇਰ ਇਹਦਾ ਤੁਸੀਂ ਦੇਖੋ, ਇੱਕ ਸੋਹਣੀ ਵਹਿੜ ਤੁਹਾਨੂੰ ਪਹਿਲੇ ਨੰਬਰ ਤੇ ਦਿਖਾ ਰਹੇ ਹਾਂ। ਪਹਿਲਣ ਹੀ ਇਹਨੇ ਸੂਣਾ ਤੇ ਦੋ ਦੰਦ ਕਨਫਰਮ। ਇਹਦੇ ਨਾਲ ਜਿਹੜੀ ਵਹਿੜ ਆ ਦੱਸੋ, ਇਹ ਵੀ ਪਹਿਲਾ ਸੂਆ, ਇਹਦੇ ਵੀ ਦਿਨ 10 ਬਾਕੀ ਹੈ। ਜਿਹੜੀ ਪਹਿਲੇ ਨੰਬਰ ਤੇ ਦਿਖਾਈ ਹੈ ਦੋਸਤੋ, ਉਹਦੇ ਨਾਲੋਂ ਵੀ ਜ਼ਿਆਦਾ ਚੰਗੀ ਕੁਆਲਿਟੀ ਇਹਦੇ ਅਡਰ ਦੀ ਹੈ। ਇਹਦੇ ਨਾਲੋਂ ਹਾਈਟ ਵੀ ਇਹਦੀ ਵੱਧ ਹੈ। ਥੋੜਾ ਰੱਸੇ ਨਾਲ ਤੁਰਦੀ ਔਖਾ ਹੈ, ਪਰ ਫਿਰ ਵੀ ਤੁਹਾਨੂੰ ਦਿਖਾ ਦਿੰਦੇ ਹਾਂ। ਦੇਖੋ ਬਣਾਵਟ, ਵਾਪਸੀ ਮੋੜ ਲਾ ਭਾਵੇਂ ਬਈ, ਇੱਧਰ ਹੀ ਲੈ ਜਾ। ਫਿਟਿੰਗ ਵਾਲਾ ਅਡਰ ਦੋਸਤੋ, ਹਜੇ ਦਿਨ ਪਏ ਆ, ਕਿੰਨੀ ਕੁ ਚੌੜੀ ਤਿਆਰ ਹੋਊਗੀ ਉਹਦਾ ਅੰਦਾਜ਼ਾ ਤੁਸੀਂ ਲਾਓ।
ਜਿਵੇਂ ਜਿਵੇਂ ਇਹਨੂੰ ਇਹ ਰੱਸੇ ਦੀ ਆਦਤ ਬਣ ਜਾਣੀ ਹੈ, ਫਿਰ ਜਿਵੇਂ ਮਰਜ਼ੀ ਤੋਰੀ ਫਿਰਿਓ। ਫਾਰਮ 'ਚ ਕੋਈ ਛੱਡਣਾ ਚਾਹੁੰਦਾ ਤਾਂ ਕੋਈ ਦਿੱਕਤ ਹੀ ਨਹੀਂ ਹੈ ਇਹਨਾਂ ਨੂੰ।
ਜਗਜੀਤ ਵੀਰੇ, ਹਾਈਟ ਦੇਖ ਲਓ ਵੀ ਇਹਦੀ ਕਿੱਡੀ ਦੋ ਦੰਦ ਦੀ।
ਫੁੱਲ ਹਾਈਟ ਆ ਦੋਸਤੋ, ਤਾਂ ਵਾਲੀਆਂ ਪਾਈਪਾਂ ਤੋਂ ਥੋੜੀ ਨੀਵੀਂ ਦਿਸਦੀ ਹੈ। ਫੁੱਲ ਵੱਡੀ ਇਹ ਵੈੜ, ਇਹਦੇ ਨਾਲ ਵੈੜ ਇਹ ਵੀ ਵੱਡੀ ਆ, ਪਰ ਦੂਜੀ ਦੇ ਮੁਕਾਬਲੇ ਥੋੜੀ ਹਾਈਟ ਘੱਟ ਹੈ। ਵਜਨ ਦੋਨਾਂ ਦਾ ਹੀ ਫੁੱਲ ਹੈ, ਮਤਲਬ weight ਵਾਲੇ ਪੱਖ ਤੋਂ ਕੋਈ ਕਮੀ ਨਹੀਂ ਹੈ। ਸੋ ਇਹ ਦੋ ਵੈੜਾਂ ਅੱਜ ਬਾਈ ਕੋਲ ਵਿਕਰੀ ਵਾਲੀਆਂ ਸੀ, ਦੋਨੇ ਹੀ ਤੁਹਾਨੂੰ ਦਿਖਾਤੀਆਂ। ਤਸੱਲੀ ਕਰ ਲਿਓ ਜਿਹੜਾ ਨਗ ਤੁਹਾਨੂੰ ਜਚੇ। ਧੰਨਵਾਦ।